ਮੈਂ ਤੁਹਾਨੂੰ ਕਿਹਾ ਸੋਨਾ ਬੇਬੀ, ਬੇਬੀ ਮੇਰਾ, ਕੱਲ ਨੂੰ ਸੋਨੇ ਬੇਬੀ ਨੇ ਤੁਹਾਡੇ ਸਿਰ ਤੇ ਆ ਕੇ ਬਹਿ ਜਾਣਾ। ਅਸੀਂ ਨਾ ਕਮਜ਼ੋਰ ਬਹੁਤ ਹੋ ਗਏ ਦਿਲੋਂ, ਸਾਨੂੰ ਪਿਆਰ ਬਾਹਲਾ ਆਉਣ ਲੱਗ ਗਿਆ। ਸਾਡੇ ਯਾਰ ਕਿਤੇ ਘਰ ਦੇ ਸਾਨੂੰ ਪਿਆਰ ਨਹੀਂ ਸੀ ਕਰਦੇ ਹੁੰਦੇ, ਕਹਿੰਦੇ ਨਹੀਂ ਸੀ ਹੁੰਦੇ, ਗੱਲ ਵੱਖਰੀ ਆ। ਛੋਟਾ ਜਿਹਾ ਐਗਜ਼ਾਮਪਲ ਆ, ਗਲੀ 'ਚ ਤੁਸੀਂ ਤੁਰੇ ਜਾਂਦੇ ਹੋ, ਕੋਈ ਅਵਾਰਾ ਕੁੱਤਾ, ਤੁਸੀਂ ਤੁਰੇ ਜਾ ਰਹੇ ਹੋ, ਉਹਨੇ ਤੁਹਾਨੂੰ ਘੂਰਨਾ ਸ਼ੁਰੂ ਕੀਤਾ। ਜੇ ਤੁਸੀਂ ਆਪਣੇ ਦਿਲੋਂ ਉਹਦੇ ਵੱਲ ਦੇਖੋਗੇ ਨਾ ਗੁੱਸੇ 'ਚ, ਸਿਰਫ ਦੇਖੋਗੇ, ਅੱਖ 'ਚ ਅੱਖ ਪਾ ਕੇ ਨਿਕਲੋਗੇ, ਤੁਹਾਡੇ ਵੱਲ ਅਪਰੋਚ ਨਹੀਂ ਕਰੂਗਾ ਉਹ। ਹੁਣ ਉਹਨੂੰ ਯਾਰ ਕਿਵੇਂ ਪਤਾ ਲੱਗੇ? ਅੱਛਾ, ਜੇ ਤੁਸੀਂ ਅੰਦਰੋਂ ਡਰ ਰਹੇ ਹੋ, ਉੱਤੋਂ ਤੁਸੀਂ ਐਂ ਜੇ ਕਰੀ ਜਾਂਦੇ, ਪਰ ਅੰਦਰੋਂ ਤੁਸੀਂ ਡਰ ਰਹੇ ਹੋ ਨਾਲ, ਉਹ ਯਾਰ ਉਹਨੂੰ ਇੱਕ ਸਕਿੰਟ 'ਚ ਪਤਾ ਲੱਗ ਜਾਂਦਾ, ਵਾਈਬ੍ਰੇਸ਼ਨਸ ਨੇ।
ਉਹ ਡਰ ਸੈਂਸ ਕਰ ਲੈਂਦਾ। ਯੈਸ, ਸਹੀ ਗੱਲ ਹੈ।
ਉਦਾਂ ਜਿਹੜੀ ਘੂਰ ਆ ਨਾ ਅੱਖ ਦੀ, ਉਹ ਘੂਰ ਵੀ ਅੰਦਰੋਂ ਆਉਣੀ ਚਾਹੀਦੀ ਆ। ਇਦਾਂ ਨਹੀਂ ਹੈ ਨੋ, ਤੁਹਾਨੂੰ ਨੋ ਵੀ ਕਿਉਂ ਕਹਿਣੀ ਪਵੇ, ਕੱਲੀ ਨੋ ਨਾਲ ਨਹੀਂ ਸਰਦਾ। ਉਹ ਅੰਦਰੋਂ ਭਰ ਕੇ ਆਵੇ, ਚਾਹੇ ਪਿਆਰ ਆ, ਚਾਹੇ ਗੁੱਸਾ, ਕੋਈ ਵੀ ਇਮੋਸ਼ਨ ਆ, ਉਹ ਜਦੋਂ ਅੰਦਰੋਂ ਨਿਕਲਦਾ ਤਾਂ ਹੀ ਕਨਵੇ ਹੁੰਦਾ ਨਾ। ਇਹ ਚਾਹੇ ਔਨ ਕੈਮਰਾ ਅਸੀਂ ਕੰਮ ਕਰਦੇ ਆ ਐਜ਼ ਐਨ ਐਕਟਰ, ਚਾਹੇ ਆਪਾਂ ਆਫ ਕੈਮਰਾ ਜ਼ਿੰਦਗੀ ਜਿਉਂਦੇ ਆ।